ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦਾ ਬਲੌਗ ਬਿਲਕੁਲ ਸਿੰਪਲ ਹੀ ਹੋਏਗਾ, ਕੋਈ ਟੌਪਿਕ ਨਹੀਂ ਹੈਗਾ। ਅਸਲ 'ਚ ਮੈਂ ਰਿਹਾ ਬਿਜ਼ੀ ਪਿਛਲੇ ਕੁਝ ਦਿਨਾਂ ਤੋਂ। ਮੇਰਾ ਬ੍ਰਦਰ ਵੱਡਾ ਆਇਆ ਸੀ ਯੂ ਐਸ ਤੋਂ, ਅਤੇ ਉਹਦੇ ਚੱਕਰ 'ਚ ਕੰਮ ਵੀ ਜ਼ਰੂਰੀ ਸੀਗੇ ਦੁਕਾਨ 'ਤੇ, ਅਤੇ ਉਹਨਾਂ ਦੇ ਨਾਲ ਵੀ ਜ਼ਰੂਰੀ ਸੀਗਾ ਜਾਣਾ, ਜਿਹੜੀ ਜਗ੍ਹਾ ਜਾਣਾ, ਠੀਕ ਹੈ ਨਾ। ਅਤੇ ਮੈਂ ਇੱਕ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਆਪਣੀਆਂ ਕੁਛ। ਹੁਣ ਮਾਰਚ ਮਹੀਨੇ ਦੇ ਵਿੱਚ ਸਬਜ਼ੀਆਂ ਵਗੈਰਾ ਲਾਉਂਦੇ ਹੁੰਦੇ ਆ, ਮੈਂ ਦਿਖਾਉਣਾ ਹੁੰਦਾ ਹੈ ਤੁਹਾਨੂੰ, ਉਹ ਦਿਖਾਉਣਾ। ਬੂਟੇ ਤਾਂ ਮੈਂ ਤੁਹਾਨੂੰ ਦਿਖਾ ਦਿੱਤੇ ਸੀਗੇ ਵੀ ਆਹ ਜਿੱਦਾਂ ਅਮਰੂਦ ਵਗੈਰਾ ਦਾ, ਆਹ ਲਗਾਈਆਂ ਆਪਾਂ ਵੇਲਾਂ ਖਰਬੂਜਿਆਂ ਅਤੇ ਤਰਬੂਜ ਦੀਆਂ। ਅਤੇ ਆਹ ਸਾਡਾ ਲਸਣ ਪੱਕ ਗਿਆ, ਸਮਝ ਲਓ ਪੱਟਣਾ ਆ ਹੁਣ। ਅਤੇ ਆਹ ਆਹ ਹੈਗੀਆਂ ਫਲੀਆਂ ਦੀਆਂ ਵੇਲਾਂ, ਦੋ ਵ ਦੋ ਵੇਲਾਂ ਫਲੀਆਂ ਦੀਆਂ ਲਗਾਈਆਂ। ਇਹਨਾਂ ਪਰ ਨਾ ਸਵਾਹ ਪਾਈ ਹੋਈ ਹੈ, ਸਾਰਿਆਂ ਪਰ ਸਵਾਹ ਪਾਈ ਹੋਈ ਹੈ। ਮੈਂ ਤੁਹਾਨੂੰ ਸਵਾਹ ਅਸਲ ਦੇ ਵਿੱਚ ਅਸੀਂ ਕਹਿੰਦੇ ਹੁੰਦੇ ਆ ਵੀ ਕੀਟਨਾਸ਼ਕ ਨਹੀਂ ਪਾਈਦਾ, ਸਾਡੇ ਮੰਮੀ ਇਹ ਸਵਾਹ ਪਾ ਦਿੰਦੇ ਆ। ਉਹ ਕਹਿੰਦੇ ਵੀ ਇਹਦੇ ਨਾਲ ਨਾ ਮੱਛਰ ਮੁੱਛਰ ਹੋਰ ਕੀੜੇ ਪਤੰਗੇ ਤੰਗ ਨਹੀਂ ਕਰਦੇ। ਆਹ ਵੇਲਾਂ ਇੱਧਰ ਕੱਦੂਆਂ ਦੀਆਂ, ਇੱਕ ਲੰਬਾ ਕੱਦੂ ਵੱਡਾ, ਇੱਕ ਇੱਥੇ ਆ ਲਾਈ ਹੋਈ, ਫੁੱਲ ਵੀ ਨਿਕਲਿਆ ਆ, ਅਤੇ ਇੱਕ ਇੱਧਰ ਹੈ, ਅਤੇ ਇੱਕ ਇੱਧਰ ਲੱਗੀਆਂ ਆ। ਆਹ ਸਾਰੀਆਂ ਲੱਗੀਆਂ ਆ। ਅਤੇ ਆਹ ਜਿੱਦਾਂ ਹੁਣ ਇਸ ਏਰੀਏ 'ਚ ਨਾ ਇੱਥੇ ਅਸੀਂ ਡੰਡੇ ਵਗੈਰਾ ਗੱਡ ਕੇ ਅਤੇ ਇਹਨਾਂ ਨੂੰ ਫਿਰ ਉਹਨਾਂ ਦੇ ਉੱਤੇ ਚੜ੍ਹਾਉਣਾ ਆ, ਜਾਂ ਫਿਰ ਇਹ ਜਿਹੜੀ ਆ ਫੈਂਸ ਹੈ ਇੱਧਰਲੇ ਪਾਸੇ ਬਣੀ ਹੋਈ ਹੈ, ਇਹਦੇ 'ਤੇ ਚੜ੍ਹ ਜਾਣਗੀਆਂ। ਬਾਕੀ ਆ ਬੂਟੇ ਆ ਹੋਰ, ਅਤੇ ਇੱਧਰ ਵੀ ਤੁਹਾਨੂੰ ਇੱਕ ਹੋਰ ਦਿਖਾਉਣਾ ਹੈ। ਇਹ ਤਾਂ ਫਲਾਂ ਵਾਲੇ ਬੂਟੇ ਆ, ਵਿੱਚੇ ਸੰਤਰੇ ਹੋਏ, ਅਮ ਅਮਰੂਦ ਹੋਏ, ਆੜੂ ਹੋਏ, ਇੱਦਾਂ ਹੈ। ਇੱਧਰ ਸਾਰੇ ਆਹ ਸਾਰੇ ਥੱਲੇ ਥੱਲੇ ਆ ਜਾ ਥੱਲੇ, ਆਹ ਸਾਰੇ ਬੈਂਗਣ ਲਾਏ ਆ। ਆਹ ਬੈਂਗਣਾਂ ਦੇ ਬੂਟੇ ਆ। ਪਹਿਲਾਂ ਤਾਂ ਪੁਰਾਣੇ ਬੈਂਗਣ ਸੀਗੇ, ਉਹ ਵੀ ਹੈਗੇ ਦੋ ਚਾਰ ਬੂਟੇ। ਆਹ ਸਾਰੇ ਬੈਂਗਣਾਂ ਦੇ ਬੂਟੇ ਆ, ਆਹ ਬੈਂਗਣਾਂ ਦੇ। ਅਤੇ ਦੇਖਦੇ ਆ ਇਹ ਵੀ ਲੱਗਦੇ ਆ ਤਾਂ ਅਸੀਂ। ਅਤੇ ਆਹ ਹੈਗੀ ਆ ਘੇ ਤੋਰੀ ਦੀਆਂ ਵੇਲਾਂ, ਇਹ ਵੀ ਲੱਗ ਗਈਆਂ। ਅਤੇ ਮਤਲਬ ਹੁਣ ਸੀਜ਼ਨ ਹੈਗਾ ਆ ਇਸ ਟਾਈਮ ਬੂਟੇ ਲਗਾਉਣ ਵਾਲਾ, ਅਤੇ ਇਸ ਤੋਂ ਬਾਅਦ ਫਿਰ ਜਦੋਂ ਗਰਮੀ ਪੈਣੀ ਫਿਰ ਫਲਾਂ ਵਾਲਾ ਸੀਜ਼ਨ ਆਉਣਾ ਹੈ। ਮਤਲਬ ਮਈ ਮਹੀਨੇ ਦੇ 'ਚ ਤੋਂ ਬਾਅਦ ਫਲ ਪੈਣਾ ਸ਼ੁਰੂ ਹੋ ਜਾਣਾ। ਹੁਣ ਇਹ ਕਈਆਂ ਕਈ ਬੂਟਿਆਂ ਤਾਂ ਹੁਣ ਵੀ ਪੈਣਾ ਸ਼ੁਰੂ ਹੋ ਜਾਂਦਾ ਹੈ। ਅਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੀ ਸੀ, ਉਹ ਤੁਸੀਂ ਤੁਹਾਨੂੰ ਯਾਦ ਹੋਣਾ ਹੈ ਵੈਸੇ। ਬੂਟਾ ਦੱਸੋ ਕਾਹਦਾ, ਮੈਂ ਦੱਸ ਦੂੰਗਾ ਤੁਹਾਨੂੰ। ਕੁਦਰਤੀ ਬੂਟਾ ਇਹ ਉੱਗਿਆ, ਇਹ ਵੱਢਿਆ ਨਹੀਂ ਇੱਥੇ, ਪਹਿਲਾਂ ਸਫਾਈ ਕੀਤੀ ਤਾਂ ਵੱਢਿਆ ਨਹੀਂ ਸੀਗਾ। ਇਹੋ ਹੈਗਾ ਆ। ਮੈਂ ਤੁਹਾਨੂੰ ਫਲ ਦਿਖਾਲਦਾ ਇਹਦਾ। ਆਹ ਫਲ ਹੈ ਇਹਦਾ, ਆਹ ਫਲ ਲੱਗਾ ਆ, ਆਹ ਦਿਖਦਾ, ਆਹ ਕਾਲੇ ਰੰਗ ਦੇ ਛੋਟੇ ਛੋਟੇ ਫਲ ਲੱਗਾ ਹੈ। ਇਹ ਹੈਗਾ ਜੀ, ਮੈਂ ਤੋੜਦਾ ਇੱਕ ਮਿੰਟ, ਮੈਂ ਮੈਂ ਤੋੜ ਲੈਣ ਦੋ। ਪੱਕੇ ਹੋਇਆ ਜਿਹੜੇ ਕਾਲੇ ਰੰਗ ਦੇ ਨਾ, ਇਹ ਪੱਕੇ ਹੋਇਆ। ਆਹ ਚੀਜ਼ ਹੈ ਇਹ ਜਨਾਬ, ਇਹ ਹੈਗਾ ਪੰਬੋਲਾ। ਆ ਇੱਥੇ ਇੱਕ ਆਹੋ ਵਿੱਦਿਆ ਪੜ੍ਹਾਈ ਵਾਲੀ ਭੁੰਡੀ ਜੀ, ਆਹ ਦੇਖੋ ਤਾਂ ਆ ਜਾਂਦੀ ਹੈ ਨਾ ਭੁੰਡੀ। ਇਹ ਇਹ ਵਿੱਦਿਆ ਪੜ੍ਹਾਈ ਵਾਲੀ। ਇਹੋ ਅਸੀਂ ਉਹ ਦੇਖਦੇ ਹੁੰਦੇ ਸੀ, ਹੱਥ 'ਚ ਰੱਖ ਲੈਣੀ ਪਈ, ਜੇ ਉੜ ਗਈ ਤਾਂ ਫੇਲ ਜਾਂ ਪਾਸ, ਇੱਦਾਂ ਕਰਦੇ ਹੁੰਦੇ ਸੀ ਖੇਤਾਂ 'ਚ ਜਦੋਂ ਜਾਂਦੇ ਹੁੰਦੇ ਸੀ ਪੱਠੇ ਪੁੱਠੇ ਵੱਢਣ। ਹੁਣ ਤਾਂ ਪਸ਼ੂ ਵੀ ਨਹੀਂ ਰੱਖੇ, ਹੁਣ ਪੱਠੇ ਕਿੱਧਰੋਂ ਵੱਢਣੇ ਆ। ਆ ਮੈਂ ਹੂੰ ਪੰਬੋਲੇ ਬਹੁਤ ਸਵਾਦ ਹੁੰਦੇ ਉਹ। ਇਹ ਇੱਕ ਬੂਟਾ ਸੀਗਾ ਇੱਥੇ ਲੱਗਾ ਆ ਪਹਿਲਾਂ। ਇੱਥੇ ਨਾ ਕਾਫੀ ਜਦੋਂ ਫਰਵਰੀ ਤੋਂ ਬਾਅਦ ਇੱਥੇ ਕਾਫੀ ਬੂਟੇ ਲੱਗੇ ਹੋ ਸੀਗੇ ਆਪਣੇ ਆਪ ਕੁਦਰਤੀ ਜਿਹੜੇ ਉੱਗ ਜਾਂਦੇ ਆ। ਤਾਂ ਫਿਰ ਉਹ ਭੰਬੋਲੇ ਦਾ ਸੀਗਾ, ਇਹ ਛੱਡ ਲਿਆ, ਬਾਕੀ ਸਭ ਸਫਾਈ ਕਰ ਦਿੱਤੀ ਸੀਗੀ। ਆਹ ਬੂਟਾ ਆਹ ਇਕੱਲਾ ਹੀ ਹੈ ਉਹ। ਫਲਾਂ ਦੇ ਬੂਟੇ ਆ ਨਾਲ, ਛੋਟੇ ਆ ਹਜੇ, ਬੜੇ ਹੋਣੇ ਆ। ਅਤੇ ਹੋਰ ਵੀ ਵੇਲਾਂ ਬੂਲਾਂ ਬਹੁਤ ਤਰ੍ਹਾਂ ਦੀਆਂ ਲਾਈਆਂ ਆ, ਉੱਧਰਲੇ ਪਾਸੇ ਵੀ ਲਾਈਆਂ ਆ। ਦਿਖਾਣਾ ਤੁਹਾਨੂੰ ਕੰਨੀਆਂ। ਇਹ ਇਹ ਇਸ ਪਾਸੇ ਤਾਂ ਚਲੋ ਜੋ ਹੋਣੀਆਂ ਸਬਜ਼ੀਆਂ ਘਰ ਦੀਆਂ, ਜੋ ਸਬਜ਼ੀਆਂ ਹੋ ਜਾਣ ਨਾ, ਉਹ ਵਧੀਆ ਹੀ ਹੁੰਦੀਆਂ, ਸਿੱਧੀ ਗੱਲ ਹੈ, ਕਿਉਂਕਿ ਬਿਨਾਂ ਖਾਦ ਢੇਰ ਢੂਰ ਪਾਇਆ ਆ ਅਤੇ ਬਿਨਾਂ ਕੀਟਨਾਸ਼ਕਾਂ ਤੋਂ, ਪੈਸਟੀਸਾਈਡਸ ਤੋਂ ਜਿਹੜੀ ਹੁੰਦੀ ਹੈ ਨਾ, ਉਹਦੇ ਵਰਗੀ ਗੱਲ ਨਹੀਂ ਕੋਈ ਵੀ। ਅਤੇ ਆਹ ਫੁੱਲਾਂ ਦੇ ਇੱਕ ਮੌਸਮੀ ਫੁੱਲਾਂ ਦੇ ਲਾਏ ਆ, ਅਜੇ ਫੁੱਲ ਖਿੜੇ ਵੀ ਆ। ਆਹ ਹੁਣ ਦੋ ਕੁ ਦਿਨ ਤੋਂ ਧੁੱਪ ਕਾਫੀ ਖਿੜੀ ਹੈ, ਉਹਦੇ ਕਰਕੇ ਫੁੱਲ ਕਈ ਵਾਰੀ ਨਾ ਮੁਰਝਾ ਜਾਂਦੇ ਆ। ਮੌਸਮੀ ਫੁੱਲਾਂ ਦੇ ਬੂਟੇ ਆ। ਇੱਧਰ ਸ਼ਿਮਲਾ ਮਿਰਚਾਂ ਤੇ ਆਹ ਭਿੰਡੀਆਂ ਸਾਰੀਆਂ, ਆਹ ਭਿੰਡੀਆਂ ਦੀਆਂ ਲਾਤੀਆਂ, ਉੱਧਰ ਵੀ ਭਿੰਡੀਆਂ ਲੱਗ ਗਈਆਂ ਆ। ਉਹ ਸਾਰੇ ਆਹ ਮੂਲੀਆਂ ਆ ਸਾਈਡਾਂ 'ਤੇ ਲੱਗੀਆਂ ਆ, ਮੂਲੀਆਂ ਵਗੈਰਾ ਆ। ਤੇ ਇੱਧਰ ਵੀ ਭਿੰਡੀਆਂ ਤੇ ਥੋੜ੍ਹਾ ਥੋੜ੍ਹਾ ਧਨੀਆ ਲਾਏ ਆ ਵੱਟਾਂ 'ਤੇ, ਠੀਕ ਹੈ। ਤੇ ਇੱਧਰ ਆ ਮਿਰਚਾਂ ਆ, ਮਿਰਚਾਂ ਤਾਂ ਉੱਧਰ ਵੀ ਲੱਗੀਆਂ ਆ ਪਿਛਲੇ ਸਾਲ ਵਾਲੀਆਂ, ਉਹਨਾਂ ਨੂੰ ਵੀ ਲੱਗਣ ਲੱਗ ਪੈਣੀਆਂ। ਕੁਛ ਹੋਰ ਵੇਲਾਂ ਲਾਈਆਂ ਆ, ਉਹ ਇੱਧਰ ਲਗਾਈਆਂ ਆ, ਜਗ੍ਹਾ ਕੋਈ ਛੱਡੀ ਨਹੀਂ ਹੈਗੀ, ਜਿਹੜੀ ਜਗ੍ਹਾ ਜਿੰਨੀ ਵੀ ਯੂਜ਼ ਹੋ ਸਕਦੀ ਹੈ। ਇਹ ਜਿੱਦਾਂ ਖੀਰੇ ਤੇ ਇੱਧਰ ਵੀ ਹੈ ਤਰ੍ਹਾਂ ਖੀਰੇ ਔਰ ਤਰ੍ਹਾਂ ਦੀਆਂ, ਇੱਕ ਇੱਧਰ ਹੈ, ਠੀਕ ਹੈ। ਤੇ ਐਤਕੀ ਨਾ ਮੈਂ ਇੱਕ ਹੋਰ ਕੰਮ ਕੀਤਾ ਸੀਗਾ, ਮੈਂ ਨਾ ਬੀਜ ਲਿਆਂਦੇ ਆ ਜਿਹੜੇ ਮੌਸਮੀ ਹੁੰਦੇ ਨਾ, ਮੌਸਮੀ ਕਿਆ ਫੁੱਲ, ਉਹਨਾਂ ਦੇ ਬੀਜ ਲਿਆਂਦੇ ਸੀ। ਬੀਜ ਸਮਝ ਲਓ, ਉਹ ਬੀਜ ਕੇ ਮੈਂ ਫਿਰ ਇੱਥੇ ਸਾਈਡਾਂ 'ਤੇ ਲਗਾਊਂਗਾ। ਉਹ ਕੁਛ ਬੂਟੇ ਹੋ ਗਏ ਆ, ਥੋੜ੍ਹੇ ਜਿਹਾ ਮੈਂ ਵੇਟ ਕਰ ਰਿਹਾ ਵੀ ਥੋੜ੍ਹੇ ਜਿਹਾ ਹੋਰ ਬੜੇ ਹੋ ਜਾਣ ਤਾਂ ਫਿਰ ਮੈਂ ਇਹਨਾਂ ਦੀ ਇਹਨਾਂ ਨੂੰ ਲਾਵਾਂ। ਆਹ ਪਨੀਰੀ ਲਾਈ ਹੈ, ਕਾਫੀ ਹੋ ਗਏ ਬੂਟੇ, ਅਲੱਗ ਅਲੱਗ ਫੁੱਲਾਂ ਦੇ ਹੈ। ਤੇ ਮਿਹਨਤ ਕਰਨੀ ਪੈਂਦੀ ਹੈ ਇਹਨਾਂ 'ਤੇ, ਪਾਣੀ ਡੇਲੀ ਪਾਉਣਾ ਪੈਂਦਾ ਹੈ, ਮੇਨ ਗੱਲ ਇਹੀ ਹੈ। ਨਹੀਂ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਨਹੀਂ ਫਿਰ ਫੁੱਲ ਖਿੜਦੇ ਨਹੀਂ ਹੈਗੇ। ਤੇ ਥੋੜ੍ਹਾ ਬਿਜ਼ੀ ਰਹੀਦਾ, ਥੋੜ੍ਹਾ ਜਿਹਾ ਟਾਈਮ ਕੱਢਣਾ ਪੈਂਦਾ ਸਵੇਰ ਦੇ ਟਾਈਮ ਅਤੇ ਸ਼ਾਮ ਦੇ ਟਾਈਮ ਬੂਟਿਆਂ ਲਈ। ਬਾਕੀ ਹੋਰ ਕੰਮ ਚੱਲੀ ਜਾਣੇ ਆ ਸਾਰੀਆਂ ਗਰਮੀਆਂ। ਪੰਜਾਬ ਕਿਉਂਕਿ ਇਹੋ ਜਿਹੀ ਜਗ੍ਹਾ ਹੈ, ਮੇਰਾ ਬ੍ਰਦਰ ਬਾਹਰੋਂ ਆਇਆ ਸੀ, ਉਹ ਕਹਿੰਦਾ ਉੱਥੇ ਨਾ ਛੇ ਮਹੀਨੇ ਬਰਫ਼ ਪਈ ਰਹਿੰਦੀ ਆ, ਕੁਛ ਨਹੀਂ ਉੱਗਦਾ। ਜਿਹੜੇ ਛੇ ਕੁ ਮਹੀਨੇ ਆ ਉਹਨਾਂ ਦਿਨਾਂ 'ਚ ਹੀ ਅਸੀਂ ਜੋ ਆਪਣੇ ਗਾ ਬੈਕਯਾਰਡ 'ਚ ਜੋ ਲਾਉਣਾ ਹੁੰਦਾ ਸਬਜ਼ੀਆਂ ਵਗੈਰਾ, ਉਹ ਲਾਉਂਦੇ ਹੁੰਦੇ ਹਾਂ। ਉਨੀ ਦੇਰ ਨਾ ਕਹਿੰਦਾ ਬਈ ਉਹਨਾਂ ਦਿਨਾਂ 'ਚ ਹੀ ਕਰਦੇ। ਕਹਿੰਦਾ ਪੰਜਾਬ ਤਾਂ ਇਹੋ ਜਿਹੀ ਜਗ੍ਹਾ ਆ ਭਈ ਇੱਥੇ ਤੁਸੀਂ ਸਾਰਾ ਸਾਲ ਕੁਛ ਵੀ ਬੀਜ ਸਕਦੇ ਆ। ਮਤਲਬ ਥੋੜ੍ਹੇ ਜਿਹੇ ਇੱਕ ਦੋ ਮਹੀਨੇ ਹੀ ਹੁੰਦਾ ਜਿਹੜਾ ਸਰਦੀਆਂ ਜ਼ਿਆਦਾ ਪੈਂਦੀਆਂ, ਬਾਕੀ ਤਾਂ ਉੱਗਦਾ ਹੀ ਰਹਿੰਦਾ ਹੈ। ਇਹ ਦੁਨੀਆ ਦੀਆਂ ਵਧੀਆ ਜਗ੍ਹਾ 'ਚੋਂ ਇੱਕ ਹੈ। ਇਸ ਕਰਕੇ ਖੁਦ ਕੋਸ਼ਿਸ਼ ਕਰਨੀ ਚਾਹੀਦੀ ਹੈ, ਜਿੰਨੀ ਕੁ ਕਰ ਸਕਦੇ, ਜਿੰਨੀ ਕੁ ਕਰ ਸਕਦੇ ਆ ਉਨੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬੰਦਾ ਕਰੇਗਾ, ਕਿ ਹਰੇਕ ਬੰਦਾ ਵਿਹਲਾ ਵੀ ਨਹੀਂ ਹੈਗਾ ਇੰਨਾ, ਪਰ ਜੇ ਕੋਸ਼ਿਸ਼ ਕਰੋਗੇ ਤੇ ਜੇ ਫਿਫਟੀ ਪਰਸੈਂਟ ਵੀ ਕਾਮਯਾਬ ਹੋ ਜਾਓਗੇ ਤਾਂ ਵਧੀਆ ਗੱਲ ਹੈ, ਕਿਉਂਕਿ ਬਾਜ਼ਾਰ ਦੇ ਵਿੱਚੋਂ ਵੀ ਤੁਸੀਂ ਸਬਜ਼ੀ ਸੁਬਜ਼ੀ ਲੈਂਦੇ ਹੀ ਆ, ਪੈਸੇ ਖਰਚਦੇ ਹੀ ਹੈ, ਉਹ ਵੀ ਸ਼ਿਓਰਟੀ ਨਹੀਂ ਹੈਗੀ ਕਿ ਉਹ ਵਧੀਆ ਹੋਣਗੀਆਂ। ਅਤੇ ਸਾਫ਼ ਸਫਾਈ ਹੋਣੇ ਵਾਲੀ ਹੈ, ਕਾਫੀ ਪੱਤੇ ਪੁੱਤੇ ਡਿੱਗੇ ਹੋਏ ਇਹਨਾਂ ਦਿਨਾਂ 'ਚ। ਅਸਲ ਦੇ ਵਿੱਚ ਹੁਣ ਮੌਸਮ ਕੁਛ ਬੂਟਿਆਂ ਦੇ ਪੱਤੇ ਡਿੱਗਦੇ ਆ, ਕੁਛ ਦੇ ਖਿੜਦੇ ਆ, ਇਹ ਵੀ ਚੱਕਰ ਹੈ। ਆਹ ਜਿਹੜੇ ਸੀਗੇ ਅਮਰੂਦ ਸੀਗੇ ਮੇਰੇ, ਇਹ ਨਾ ਪਿਛਲੀ ਵਾਰੀ ਅਮਰੂਦ ਬਹੁਤ ਲੱਗੇ, ਇਹ ਇਹ ਭਾਰੇ ਬਹੁਤ ਹੋ ਗਏ ਇਹਨਾਂ ਦੇ, ਜਿੱਦਾਂ ਟਾਹਣੀਆਂ ਬਹੁਤ ਭਾਰੀਆਂ ਹੋ ਗਈ ਸੀ। ਮੈਂ ਐਤਕੀ ਨਾ ਕਟਿੰਗ ਸ਼ਟਿੰਗ ਕਰਕੇ ਇਹਨਾਂ ਨੂੰ ਛੋਟੇ ਕੀਤਾ ਅਤੇ ਫਿਰ ਇਹ ਉਨਾ ਫਿਰ ਮਜ਼ਬੂਤ ਰਹਿੰਦਾ ਹੈ ਅਤੇ ਉਹਦੇ ਨਾਲ ਫਲ ਵੀ ਵਧੀਆ ਲੱਗੇਗਾ ਅਤੇ ਪਹੁੰਚ 'ਚ ਵੀ ਰਹੇਗਾ ਫਲ, ਹੱਥ ਤੋੜਨਗੇ ਐਡੇ ਐਡੇ ਉੱਚੇ ਉੱਚੇ ਵੀ ਫਿਰ ਹਨੇਰੀ 'ਚ ਟੁੱਟ ਜਾਂਦੇ ਆ। ਹੁਣ ਥੋੜ੍ਹਾ ਮੌਸਮ ਅੱਗੇ ਜਿਹੜਾ ਦੋ ਕੁ ਮਹੀਨੇ, ਆਹ ਡੇਢ ਦੋ ਮਹੀਨਾ ਥੋੜ੍ਹਾ ਹਨੇਰੀਆਂ ਆਉਣੀਆਂ ਹੈ, ਹਨੇਰੀਆਂ ਅਤੇ ਮੀਂਹ। ਹੁਣ ਵੀ ਗਰਮੀ ਬਹੁਤ ਹੋਈ ਹੈ, ਪਿੱਛੇ ਮੌਸਮ ਵਧੀਆ ਸੀਗਾ, ਸਵੇਰ ਨੂੰ ਮੌਸਮ ਵਧੀਆ ਹੈ, ਦੁਪਹਿਰ ਨੂੰ ਬਹੁਤ ਗਰਮੀ ਹੁੰਦੀ ਹੈ ਅਤੇ ਲੱਗਦਾ ਹੈ ਵੀ ਮੀਂਹ ਪਏਗਾ, ਵੇਟ ਕਰ ਰਹੇ ਹਾਂ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਤੁਹਾਨੂੰ ਉਮੀਦ ਹੈ ਵੀ ਮੇਰੀ ਵੀਡੀਓ ਇਹੋ ਚੰਗੀ ਲੱਗੇਗੀ। ਕੋਈ ਵਿਸ਼ਾ ਨਹੀਂ ਸੀਗਾ, ਨੈਕਸਟ ਮੇਰੇ ਕੋਲ ਟੋਪਿਕ ਬਹੁਤ ਹੈ, ਪਰ ਮੇਰੇ ਕੋਲ ਮੈਂ ਤੁਹਾਨੂੰ ਦੱਸਿਆ ਸੀ ਸਮਾਂ ਹੈ ਨਹੀਂ ਸੀਗਾ, ਵਾਧੂ ਸਮਾਂ ਹੈ ਨਹੀਂ ਸੀਗਾ ਅਤੇ ਉਹਦੇ ਲਈ ਸਮਾਂ ਚਾਹੀਦਾ ਹੈ ਜੋ ਕੋਈ ਟੋਪਿਕ 'ਤੇ ਗੱਲ ਕਰਨੀ ਹੈ ਨਾ। ਥੋੜ੍ਹਾ ਜਿਹਾ ਆਹ ਤਾਂ ਮੈਂ ਸਿੰਪਲ ਉੱਦਾਂ ਹੀ ਗੱਲ ਕਰ ਰਹੀ ਜਾਂਦਾ, ਉਹਦੇ ਲਈ ਥੋੜ੍ਹਾ ਜਿਹਾ ਸੋਚਣਾ ਪੈਂਦਾ ਵੀ ਕਿਹੜੀ ਗੱਲ ਕਹਿਣੀ, ਕਿਹੜੀ ਨਹੀਂ ਕਹਿਣੀ, ਕਿਹੜੀ ਸਹੀ ਲੱਗਦੀ ਹੈ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ ਜੀ, ਖੁਸ਼ ਰਹੋ, ਸਲਾਮਤ ਰਹੋ।